ਮੈਮ, ਜੇ ਆਪਾਂ ਯੂਕੇ ਦੀ ਗੱਲ ਕਰਦੇ ਹਾਂ, ਹਨਾ, ਕਿੰਨਾ ਕੁ ਇੰਟਰਸਟਿਡ ਜਿਹੜੇ ਸਟੂਡੈਂਟ ਹੈ, ਇੰਟਰਸਟਿੰਗ ਦਿਖਾ ਰਹੇ ਆ ਇਸ ਟਾਈਮ, ਖਾਸ ਤੌਰ ਤੇ ਯੂਕੇ ਜਾਣ ਦੇ ਲਈ, ਪੜ੍ਹਾਈ ਕਰਨ ਦੇ ਲਈ?
ਯੂਕੇ ਦੇ ਲਈ ਬਹੁਤ ਸਾਰਾ ਬੱਚਾ ਹੈ, ਗੈਪ ਵਾਲਾ ਵੀ, ਰਿਫਿਊਜ਼ਲ ਵਾਲਾ ਵੀ ਅਦਰ ਕੰਟਰੀ ਤੋਂ ਸਾਡੇ ਕੋਲ ਆ ਰਿਹਾ। ਬਟ ਸਮਝਣ ਦੀ ਜ਼ਰੂਰਤ ਹੈ ਕਿ ਬੱਚਾ ਪੈਕੇਜ ਮੰਗਦਾ ਹੈ ਤੇ ਪੈਕੇਜ ਜੇ ਤੁਹਾਡੇ 70% ਨੰਬਰ ਹੈਗੇ, ਕਾਲਜ ਯੂਨੀਵਰਸਿਟੀ ਤੁਹਾਡੇ ਵੀਜ਼ੇ ਤੇ ਜਿਹੜਾ ਰਿਸਕ ਲੈਣ ਲਈ ਰੈਡੀ ਹੁੰਦਾ। ਜੇ ਤਾਂ ਤੁਹਾਡੇ ਕੋਲ 70% ਹੈਗੇ ਨੇ, ਤੁਸੀਂ ਆਈਲੈਟਸ ਕੀਤਾ ਹੋਇਆ ਜਾਂ ਤੁਸੀਂ ਪੀਟੀਈ ਕੀਤੀ ਹੋਈ ਹੈ, ਤੇ ਸਾਡੇ ਕੋਲ ਪੈਕੇਜ ਅਵੇਲੇਬਲ ਆ, ਤੁਸੀਂ ਪੈਕੇਜ 'ਚ ਵੀ ਅਪਲਾਈ ਕਰ ਸਕਦੇ ਹੋ। ਕੁਝ ਬੱਚੇ ਆਉਂਦੇ ਸ਼ਾਰਟ ਟਰਮ ਕੋਰਸਿਸ ਦੇ ਲਈ। ਸ਼ਾਰਟ ਟਰਮ ਕੋਰਸਿਸ ਦੇ ਲਈ ਕੋਈ ਪੈਕੇਜ ਨਹੀਂ ਹੁੰਦਾ, ਕਿਉਂਕਿ ਉਹਦੇ ਵਿੱਚ ਕਾਲਜ ਨੇ ਵੀ ਤੁਹਾਨੂੰ 3 ਜਾਂ 4 ਮਹੀਨੇ ਜਾਂ 6 ਮਹੀਨੇ ਦੇ ਪੈਕੇਜ ਜਿਹੜਾ ਉਹ ਦੇਣਾ ਹੁੰਦਾ, ਤੇ ਉਹਦੇ ਵਿੱਚ ਕੋਈ ਪੈਕੇਜ ਨਹੀਂ ਹੁੰਦਾ। 4-5 ਮਹੀਨੇ, 6 ਮਹੀਨੇ ਦੀ ਅਸੀਂ ਫੀਸ ਜਿਹੜੀ ਉਹ ਪੇ ਕਰਨੀ ਹੁੰਦੀ ਆ। ਇਸ ਕਰਕੇ ਦੋਨਾਂ ਦਾ ਡਿਫਰੈਂਟ ਡਿਫਰੈਂਟ ਹੈਗਾ। ਜੇ ਤੁਸੀਂ ਪਲੱਸ 2 ਕੀਤੀ ਹੋਈ ਆ, 70% ਹੈਗੀ ਆ, ਤਾਂ ਤੁਸੀਂ ਕਿਸੇ ਵੀ ਗ੍ਰੈਜੂਏਟ ਪ੍ਰੋਗਰਾਮ ਲਈ ਜਾ ਸਕਦੇ ਹੋ। ਜੇ ਤੁਹਾਡੀ ਗ੍ਰੈਜੂਏਸ਼ਨ ਕੀਤੀ ਆ, ਤੁਹਾਡੇ 60 ਤੋਂ 70% ਹੈਗੇ ਆ, ਤੁਸੀਂ ਯੂਜੀ ਪ੍ਰੋਗਰਾਮ ਲਈ, ਤੁਸੀਂ ਪੀਜੀ ਡਿਪਲੋਮਾ ਲਈ, ਬਹੁਤ ਸਾਰੇ ਪ੍ਰੋਗਰਾਮਸ ਹੈਗੇ ਨੇ, ਜਾ ਸਕਦੇ ਹੋ। ਸਕਾਲਰਸ਼ਿਪ ਦੇ ਨਾਲ ਆ, ਈਵਨ ਕਿ 60-70% ਵੀ ਅਸੀਂ ਇਸ ਟਾਈਮ ਸਕਾਲਰਸ਼ਿਪ ਦੀਆਂ ਯੂਨੀਵਰਸਿਟੀਜ਼ ਦੀ ਆਫਰ ਤੁਹਾਨੂੰ ਲੈ ਕੇ ਦੇ ਰਹੇ ਹਾਂ। ਔਰ ਜੇ ਮੈਂ ਦੂਜੀ ਗੱਲ ਕਰਾਂ ਕਿ ਜਿਹੜੇ ਬੱਚਿਆਂ ਦਾ without ielts ਅਪਲਾਈ ਕਰਨਾ ਚਾਹੁੰਦੇ ਨੇ, ਗੈਪ ਲੰਬਾ ਪੈ ਗਿਆ ਹੈ, ਤੇ ਉਹ ਬੱਚਿਆਂ ਦੇ ਲਈ ਸਾਡੇ ਕੋਲ ਕਾਲਜ ਦੀਆਂ ਆਪਸ਼ਨਸ ਅਵੇਲੇਬਲ ਨੇ। ਉਹਦੇ ਵਿੱਚ ਸਾਡੇ ਕੋਲ ਸਕਾਲਰਸ਼ਿਪ ਦੀ ਆਪਸ਼ਨ ਨਹੀਂ ਹੈਗੀ, ਬਟ ਉਹਦੇ ਵਿੱਚ ਇੱਕ ਆਪਸ਼ਨ ਹੈਗੀ ਆ ਕਿ ਕਾਲਜ ਵੱਲੋਂ ਅਸੀਂ ਅਥਾਰਟੀ ਲੈਟਰ ਲੈ ਕੇ ਸਪਾਊਸ ਦਾ ਨਾਲ ਅਪਲਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅਸੀਂ ਸਪਾਊਸ ਦਾ ਨਾਲ ਅਪਲਾਈ ਕਰਾਂਗੇ। ਉਹਦੇ ਵਿੱਚ ਸਾਡੇ ਕੋਲ 2 ਸਾਲ ਦਾ ਵਰਕ ਸਟੱਡੀ ਦੇ ਨਾਲ ਨਾਲ work permit ਵੀ ਅਸੀਂ ਲੈ ਕੇ ਦੇਵਾਂਗੇ ਬੱਚਿਆਂ ਨੂੰ। ਤੇ ਉਹਦੇ ਵਿੱਚ ਜੇ ਤੁਹਾਡਾ ਕੋਈ ਬੱਚਾ ਵੀ ਹੈ, ਮੰਨ ਲਓ ਪੇਰੈਂਟਸ ਜਾ ਰਹੇ ਨੇ ਸਟੱਡੀ visa ਤੇ, ਤੁਹਾਡਾ ਕੋਈ ਚਾਈਲਡ ਆ, ਤਾਂ ਤੁਸੀਂ ਉਹਨੂੰ ਵੀ ਕੈਰੀ ਕਰ ਸਕਦੇ ਹੋ। ਤੇ ਇਸ ਕਰਕੇ ਇਹਦੇ ਲਈ, ਯੂਕੇ ਦੇ ਲਈ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਨੇ। ਤੁਹਾਡੇ ਕੋਲ ਇੱਕ ਦਿਨ ਪੁਰਾਣੀ ਬੈਂਕਿੰਗ ਵੀ ਹੈਗੀ ਆ, ਤੁਸੀਂ ਸਾਡੇ ਕੋਲ ਅਪਲਾਈ ਕਰ ਸਕਦੇ ਹੋ। ਔਰ ਇੱਕ ਚੀਜ਼ ਧਿਆਨ ਰੱਖੋ, ਯੂਕੇ ਦੇ ਵਿੱਚ ਕੰਮ ਨਹੀਂ ਆ। ਕੰਮ ਕਿਹੜੀ ਜਗ੍ਹਾ ਤੇ ਨਹੀਂ ਆ, ਉਹ ਪ੍ਰੋਵਿੰਸ ਤੁਸੀਂ ਖੁਦ ਡਿਸਾਈਡ ਕਰ ਲਓ। ਤੁਹਾਨੂੰ ਵੀ ਪਤਾ ਹੈ, ਇਨਰ ਯੂਕੇ, ਆਊਟਰ ਯੂਕੇ ਦੋਨਾਂ ਦੇ ਵਿੱਚ ਬਹੁਤ ਸਾਰਾ ਡਿਫਰੈਂਸ ਹੈਗਾ। ਔਰ ਯੂਕੇ ਦੇ ਵਿੱਚ ਜਿੰਨੇ ਵੀ ਬੱਚੇ ਸਾਡੇ ਕੋਲ ਇਸ ਟਾਈਮ ਅਪਲਾਈ ਕਰਕੇ ਗਏ ਨੇ, ਸਾਰੇ ਉੱਥੇ work permit ਤੇ ਵੀ ਨੇ, ਉਹਨਾਂ ਨੇ ਆਪਣੇ visa ਕਨਵਰਟ ਵੀ ਕਰਵਾ ਲਏ ਨੇ। ਬਹੁਤ ਸਾਰੇ ਐਵੇਂ ਦੇ ਵੀ ਗਏ ਸੀਗੇ ਜਿਹੜੇ ਸਟੱਡੀ ਤੇ ਅੱਜ ਤੋਂ 5 ਸਾਲ ਪਹਿਲਾਂ ਗਏ ਸੀ, 6 ਸਾਲ ਪਹਿਲਾਂ ਗਏ ਸੀ, ਉਹਨਾਂ ਕੋਲ ਰੈੱਡ ਪਾਸਪੋਰਟ ਵੀ ਨੇ। ਤੇ ਇਹ ਨਹੀਂ ਆ ਕਿ ਸੈਟਲਮੈਂਟ ਨਹੀਂ ਹੁੰਦੀ ਉੱਥੇ, ਤੁਸੀਂ ਆਪਣਾ ਜਿਹੜਾ ਹੈ ਕਿ ਉੱਥੋਂ ਦਾ TR ਨਹੀਂ ਲੈ ਸਕਦੇ। TR ਲੈ ਸਕਦੇ ਹੋ, PR ਲੈਣੀ ਬਹੁਤ ਔਖੀ ਹੈ। ਇਹ ਸਾਰੇ ਯੂਰਪ ਦੀ ਗੱਲ ਆ, ਬਟ TR ਦੀ ਜਿਹੜੀ ਆਪਸ਼ਨ ਹੈ ਉਹ ਵੀ ਅਵੇਲੇਬਲ ਹੈਗੀ ਆ। ਬਾਕੀ ਗੱਲ ਰਹਿੰਦੀ ਹੈ ਕਿ ਜਦੋਂ ਬੱਚਾ ਸਾਡੇ ਕੋਲ ਆਪਣੀ ਪ੍ਰੋਫਾਈਲ ਲੈ ਕੇ ਆਊਗਾ, ਉਹ ਸਭ ਉਸਦੀ ਪ੍ਰੋਫਾਈਲ ਦੇ ਅਕੋਰਡਿੰਗਲੀ ਅਸੀਂ ਉਹਨੂੰ ਅਸੈਸਮੈਂਟ ਦੇਵਾਂਗੇ, ਉਹਦੀ ਪ੍ਰੋਫਾਈਲ ਦੇ ਅਕੋਰਡਿੰਗਲੀ ਅਸੀਂ ਉਹਨੂੰ ਗਾਈਡ ਕਰਾਂਗੇ। ਜੇ ਤੁਹਾਡੇ 70% ਹੈਗੇ ਆ ਤਾਂ ਤੁਸੀਂ ਪੈਕੇਜ ਵੀ ਲੈ ਸਕਦੇ ਹੋ ਤੇ ਸਾਡੇ ਕੋਲੋਂ ਸਕਾਲਰਸ਼ਿਪ ਦੀਆਂ ਬੈਸਟ ਆਪਸ਼ਨ ਯੂਨੀਵਰਸਿਟੀਜ਼ ਦੀਆਂ ਲੈ ਸਕਦੇ ਹੋ। ਔਰ ਆਈਲੈਟਸ ਸਕੋਰ ਜਿਹੜਾ ਹੈ, ਜੇ ਤੁਹਾਡਾ 6 ਜਾਂ 5.5 ਆ, ਇੱਕ ਵਾਰ ਅਸੈਸਮੈਂਟ ਲਓ, ਉਹਦੇ ਵਿੱਚ ਅਸੀਂ ਐਲੀ ਕੋਰਸ ਨਾਲ ਵੀ ਤੁਹਾਨੂੰ ਅਸੀਂ ਗਾਈਡ ਕਰਾਂਗੇ ਕਿ ਯੂਕੇ ਦੇ ਵਿੱਚ ਅਪਲਾਈ ਕਰਕੇ ਕਿਹੜੀ university 'ਚ ਜਾਇਆ ਜਾ ਸਕਦਾ।
ਬਿਲਕੁਲ, ਯੂਕੇ ਦੇ ਵਿੱਚ ਵੀ ਕਿੰਨੀਆਂ ਸਾਰੀਆਂ ਆਪਸ਼ਨਸ ਨੇ। ਯੂਕੇ study visa ਦੇ ਨਾਲ ਨਾਲ ਅੱਗੇ ਜਾ ਕੇ ਹੋਰ ਵੀ ਤੁਹਾਨੂੰ ਕਾਫੀ ਬੈਨੀਫਿਟਸ ਜਿਹੜੇ ਹੋ ਸਕਦੇ ਆ, ਅੱਛੇ ਕਾਲਜ, ਯੂਨੀਵਰਸਿਟੀਜ਼ ਤੁਹਾਨੂੰ ਮਿਲ ਸਕਦੀਆਂ ਨੇ। ਮੈਮ, ਯੂਕੇ ਦੇ ਵਿੱਚ ਇੱਕ ਤਾਂ ਮਿਨੀਮਮ ਰਿਕੁਆਇਰਮੈਂਟ ਕੀ ਹੈਗੀ ਆ ਔਰ ਰਿਫਿਊਜ਼ਲ ਵਾਲਿਆਂ ਦੇ ਲਈ ਕੀ ਆਪਸ਼ਨਸ ਨੇ, ਜਾਂ ਫਿਰ ਸਟੱਡੀ ਗੈਪ ਕਿੰਨਾ ਜਿਹੜਾ ਐਕਸੈਪਟੇਬਲ ਹੈਗਾ ਉੱਥੇ?
ਦੇਖੋ ਕੁਲਵਿੰਦਰ ਜੀ, ਸਟੱਡੀ ਗੈਪ ਚਾਹੇ ਤੁਹਾਡਾ 10 ਸਾਲ ਦਾ ਐਕਸਪੈਕਟੇਬਲ ਹੈ, ਬਟ ਗੱਲ ਆ ਜਾਂਦੀ ਹੈ ਕਿ ਰਿਕੁਆਇਰਮੈਂਟ ਦੋਨੋਂ ਚੀਜ਼ਾਂ ਦੀਆਂ ਅਲੱਗ-ਅਲੱਗ ਨੇ। ਇੱਕ ਤਾਂ ਸ਼ਾਰਟ ਟਰਮ ਕੋਰਸਿਸ ਵਾਲੇ ਬੱਚੇ ਜਾ ਰਹੇ ਨੇ, without ielts ਵੀ ਅਪਲਾਈ ਕਰ ਰਹੇ ਨੇ, ਸਾਡੇ ਕੋਲ ਆ ਰਹੇ ਨੇ, ਅਸੀਂ ਪ੍ਰੋਫਾਈਲਸ ਜਿਹੜੀਆਂ ਉਹ ਲੈ ਰਹੇ ਨੇ। ਇੱਕ ਬੱਚਾ ਰੈਗੂਲਰ ਸਟੱਡੀਜ਼ ਆ, ਵਿਦ ielts ਆ ਰਿਹਾ ਸਾਡੇ ਕੋਲ, 6 ਬੈਂਡ ਨੇ, 60-70% ਆ ਉਹਦੀ, ਚਾਹੇ ਗ੍ਰੈਜੂਏਸ਼ਨ ਆ ਚਾਹੇ ਪਲੱਸ 2 ਹੈ, ਤੇ ਉਹਨਾਂ ਦੇ ਲਈ ਅਲੱਗ ਆਪਸ਼ਨਸ ਨੇ। ਤੇ ਇਸ ਕਰਕੇ ਸਾਡੇ ਕੋਲ ਦੋਨੋਂ ਤਰ੍ਹਾਂ ਦੇ ਪ੍ਰੋਫਾਈਲਸ ਆ ਰਹੇ ਨੇ, ਦੋਨੋਂ ਤਰ੍ਹਾਂ ਦੇ ਅਸੀਂ ਪ੍ਰੋਫਾਈਲਸ ਨੂੰ ਡੀਲ ਕਰ ਰਹੇ ਹਾਂ। ਔਰ ਜਿਹੜੀ ਗੱਲ ਕਰ ਰਹੇ ਹਾਂ ਆਪਾਂ ਇਸ ਟਾਈਮ ਕਿ ਯੂਕੇ ਦੇ ਵਿੱਚ ਫਿਊਚਰ ਕੀ ਆ, ਜਾਂ ਆਪਾਂ ਗੱਲ ਕਰਦੇ ਹਾਂ ਕਿ ਯੂਕੇ ਦੇ ਵਿੱਚ ਅਪਲਾਈ ਜਿਹੜੇ ਰਿਫਿਊਜ਼ਲ ਵਾਲੇ ਬੱਚੇ ਕਰ ਰਹੇ ਨੇ, ਉਹਨਾਂ ਦਾ ਕੀ ਫਿਊਚਰ ਆ। ਸਭ ਤੋਂ ਵੱਡੀ ਗੱਲ ਹੈ ਕਿ ਰਿਫਿਊਜ਼ਲ ਦੇ ਰੀਜ਼ਨਸ ਕੀ ਨੇ, ਕਾਰਨ ਕੀ ਨੇ, ਸਭ ਤੋਂ ਪਹਿਲਾਂ ਸਾਨੂੰ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਅਸੀਂ। ਦੂਸਰੀ ਗੱਲ ਹੈ, ਯੂਕੇ ਦੇ ਵਿੱਚ ਜਦੋਂ ਵੀ ਤੁਸੀਂ ਅਪਲਾਈ ਕਰਨਾ, ਸਭ ਤੋਂ ਪਹਿਲਾਂ ਅਸੈਸਮੈਂਟ ਦੀ ਜ਼ਰੂਰਤ ਆ ਕਿਸੇ ਵੀ visa ਲਈ ਅਪਲਾਈ ਕਰਨਾ। ਹੁਣ ਸ਼ਾਰਟ ਟਰਮ ਕੋਰਸਿਸ ਵਾਲਿਆਂ ਦੇ ਲਈ ਕੋਈ ਸਕਾਲਰਸ਼ਿਪ ਨਹੀਂ ਆ। ਹਾਂ, ਰੈਗੂਲਰ ਸਟੱਡੀ ਵਾਲਾ ਬੱਚਾ ਸਾਡੇ ਕੋਲ ਆਂਦਾ, ਪੀਜੀ ਡਿਪਲੋਮੇ ਲਈ ਆਂਦਾ, ਯੂਜੀ ਲਈ ਆਂਦਾ ਹੈ, ਜਾਂ ਉਹਨੇ ਮਾਸਟਰ ਕਰਨੀ ਉਹਦੇ ਲਈ ਆਂਦਾ ਹੈ, ਐਮਬੀਏ ਲਈ ਆਂਦਾ ਹੈ, ਤਾਂ ਉਹਨਾਂ ਦੇ ਲਈ ਅਲੱਗ ਆਪਸ਼ਨਸ ਨੇ। ਆਫਟਰ ਪਲੱਸ 2 ਆਂਦਾ, ਉਹਨੇ ਬੀਬੀਏ ਕਰਨੀ ਆ ਜਾਂ ਉਹਨੇ ਹੋਰ ਕੋਈ ਕੋਰਸ ਕਰਨਾ ਹੈ ਜਾਂ ਬਿਜ਼ਨਸ ਐਨਾਲਿਟਿਕ ਕੋਰਸ ਕਰਨਾ ਹੈ ਜਾਂ ਉਹਨੇ ਕੋਈ ਇੰਜੀਨੀਅਰਿੰਗ ਕਰਨੀ ਆ, ਤਾਂ ਉਹਨਾਂ ਦੇ ਲਈ ਅਲੱਗ ਸਕਾਲਰਸ਼ਿਪ ਦੇ ਨਾਲ ਕਾਲਜਿਸ ਨੇ। ਤੇ ਇਸ ਕਰਕੇ ਜਦੋਂ ਬੱਚਾ ਸਾਡੇ ਕੋਲ ਆਉਂਦਾ ਹੈ, ਜੋ ਉਹਦੀ ਪ੍ਰੋਫਾਈਲ ਹੈ, ਉਹਦੀ ਪ੍ਰੋਫਾਈਲ ਦੇ ਅਕੋਰਡਿੰਗਲੀ ਅਸੀਂ ਉਹਨੂੰ ਗਾਈਡੈਂਸ ਦਿੰਦੇ ਹਾਂ। ਔਰ ਜੇ ਤੁਸੀਂ 6 ਆਈਲੈਟ ਸਕੋਰ ਹੈ ਜਾਂ 5.5 ਹੈ, ਤੁਸੀਂ ਰਿਫਿਊਜ਼ ਹੋ ਚੁੱਕੇ ਹੋ, ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਆ, ਤੁਹਾਡੇ 60-70% ਆ, ਤੁਸੀਂ ਰਿਫਿਊਜ਼ ਹੋ ਚੁੱਕੇ ਹੋ, ਤੁਸੀਂ ਇੱਕ ਵਾਰ ਸਾਡੇ ਨਾਲ ਕੰਟੈਕਟ ਜ਼ਰੂਰ ਕਰੋ।
ਬਿਲਕੁਲ, ਜੇ ਤੁਹਾਡੀ ਰਿਫਿਊਜ਼ਲ ਆਈ ਹੋਈ ਹੈ ਜਾਂ ਫਿਰ ਤੁਹਾਡੇ ਨੰਬਰ ਘੱਟ ਨੇ ਕਈ ਵਾਰੀ। ਮੈਮ, ਇੱਕ ਹੋਰ ਸਵਾਲ ਹੈ, ਜੇ ਯੂਕੇ ਦੀ ਗੱਲ ਆਉਂਦੀ ਹੈ ਤਾਂ ਇੰਟਰਵਿਊ ਦੀ ਵੀ ਗੱਲ ਆਉਂਦੀ ਹੈ, ਕਿਉਂਕਿ ਇੰਟਰਵਿਊ ਦੇਣ ਤੋਂ ਸਟੂਡੈਂਟ ਹਮੇਸ਼ਾ ਹੀ ਘਬਰਾਉਂਦੇ ਆ, ਚਾਹੇ ਉਹ ਯੂਐਸ ਦੀ ਗੱਲ ਕਰੀਏ ਜਾਂ ਯੂਕੇ ਦੀ ਗੱਲ ਕਰੀਏ, ਵੀ ਯੂਨੀਵਰਸਿਟੀ ਇੰਟਰਵਿਊ ਲੈਂਦੀ ਹੈ ਜਾਂ ਐਮਬੈਸੀ ਇੰਟਰਵਿਊ ਲੈ ਲੈਂਦੀ ਹੈ ਵੀ ਬੱਚੇ ਨੇ ਕਿਹੜੀ ਪੜ੍ਹਾਈ ਕੀਤੀ ਹੈ ਜਾਂ ਕਾਹਦੇ ਲਈ ਜਾਣਾ ਹੈ। ਉਸ ਦੇ ਲਈ ਕੋਈ ਇੰਟਰਵਿਊ ਨਾ ਆਵੇ, without ਇੰਟਰਵਿਊ ਵੀ ਕੋਈ ਹੈਗਾ ਚਾਂਸਸ ਵੀ ਸਟੂਡੈਂਟ ਨੂੰ visa ਮਿਲ ਸਕਦਾ?
ਕੁਲਵਿੰਦਰ ਜੀ, ਜੇ ਤਾਂ ਬੱਚੇ ਨੇ ਆਈਲੈਟਸ ਕੀਤਾ ਹੋਇਆ ਹੈ ਤੇ ਉਹ ਯੂਨੀਵਰਸਿਟੀਜ਼ ਦੀ ਰਿਕੁਆਇਰਮੈਂਟ ਦੇ ਉੱਤੇ ਖਰਾ ਉਤਰ ਰਿਹਾ ਤੇ ਕੋਈ ਇੰਟਰਵਿਊ ਨਹੀਂ ਹੋਊਗੀ। ਜੇ ਬੱਚੇ ਨੂੰ ਲੱਗਦਾ ਕਿ ਮੈਂ ਇੰਟਰਵਿਊ ਫੇਸ ਕਰ ਸਕਦਾ, ਮੈਂ ਆਈਲੈਟਸ ਨਹੀਂ ਕੀਤਾ ਹੋਇਆ ਬਟ ਮੈਂ ਇਸੇ ਯੂਨੀਵਰਸਿਟੀ 'ਚ ਜਾਣਾ ਹੈ, ਤੇ ਡਿਪੈਂਡ ਔਨ ਯੂਨੀਵਰਸਿਟੀ ਹੈ। ਯੂਨੀਵਰਸਿਟੀਜ਼ ਦੇ ਕੋਲ ਕੀ ਆਪਸ਼ਨਸ ਨੇ, ਕੀ ਰਿਕੁਆਇਰਮੈਂਟ ਨੇ। ਇੱਕ ਬੱਚਾ ਸਾਡੇ ਕੋਲ ਆ ਜਾਂਦਾ ਹੈ ਕਿ ਮੈਂ ਮੈਮ ਨਾ ਤਾਂ ਇੰਟਰਵਿਊ ਦੇਣੀ ਆ, ਮੈਂ without IELTS ਅਪਲਾਈ ਕਰਨਾ ਹੈ, ਉਹਦੇ ਲਈ ਸਾਡੇ ਕੋਲ ਅਲੱਗ ਆਪਸ਼ਨਸ ਨੇ। ਹਾਂ, ਜਿਹਨੇ ਆਈਲੈਟਸ ਕੀਤਾ ਹੈ, ਜਿਹੜਾ ਬੱਚਾ ਇੱਕ ਐਵੇਂ ਦੀ university ਜਾਂਦਾ ਹੈ, ਉਹਦੀਆਂ ਰਿਕੁਆਇਰਮੈਂਟ ਫੁੱਲਫਿਲ ਕਰਦਾ, ਉਹਦੀ ਕੋਈ ਇੰਟਰਵਿਊ ਨਹੀਂ ਹੈ। ਇੱਕ ਬੱਚਾ ਕਹਿੰਦਾ ਮੈਂ ਆਈਲੈਟਸ ਤੇ ਆਪਣਾ ਟਾਈਮ ਵੇਸਟ ਨਹੀਂ ਕਰਨਾ, ਮੈਂ ਇੰਟਰਵਿਊ ਲਈ ਮੈਂਟਲੀ ਪ੍ਰਿਪੇਅਰਡ ਆ, ਉਹਦੇ ਲਈ ਅਲੱਗ ਆਪਸ਼ਨਸ ਨੇ। ਇਸ ਕਰਕੇ ਜਿਵੇਂ ਦਾ ਪ੍ਰੋਫਾਈਲਸ ਹੋਊਗਾ, ਉਵੇਂ ਦੀ ਅਸੀਂ ਗਾਈਡੈਂਸ ਦਵਾਂਗੇ। ਵਿਦਆਊਟ ਇੰਟਰਵਿਊ ਵੀ ਸਾਡੇ ਕੋਲ ਆਪਸ਼ਨਸ ਹੈਗੀਆਂ ਨੇ, ਬਟ ਬੱਚੇ ਦੀ ਕੋਈ ਪ੍ਰੈਫਰੈਂਸ ਨਹੀਂ ਹੋਣੀ ਚਾਹੀਦੀ ਕਿ ਮੈਂ ਇਸੇ university 'ਚ ਅਪਲਾਈ ਕਰਨਾ। ਤੇ ਡਿਪੈਂਡ ਔਨ ਪ੍ਰੋਫਾਈਲ ਹੈ, ਡਿਪੈਂਡ ਔਨ ਤੁਹਾਡੀ ਚੁਆਇਸ ਹੈ, ਤੁਸੀਂ ਲੋਕੇਸ਼ਨ ਕਿਹੜੀ ਚੂਜ਼ ਕਰਦੇ ਹੋ, university ਕਿਹੜੀ ਚੂਜ਼ ਕਰਦੇ ਹੋ, ਕਾਲਜ ਕਿਹੜਾ ਚੂਜ਼ ਕਰਦੇ ਹੋ, ਉਹਦੇ ਤੇ ਡਿਪੈਂਡ ਹੀ ਅਸੀਂ ਤੁਹਾਨੂੰ ਡਿਸੀਜਨਸ ਦੇ ਸਕਦੇ ਹਾਂ। ਇਸ ਕਰਕੇ ਜਦੋਂ ਵੀ ਤੁਸੀਂ ਆਓ, ਇੱਕ ਵਾਰ ਆਪਣਾ ਪ੍ਰੋਫਾਈਲ ਪ੍ਰੋਪਰ ਤਰੀਕੇ ਨਾਲ ਲੈ ਕੇ ਆਓ, ਅਪਾਇੰਟਮੈਂਟ ਲੈ ਕੇ ਆਓ, ਤਾਂ ਕਿ ਅਸੀਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਗਾਈਡ ਕਰ ਸਕੀਏ ਕਿ ਤੁਹਾਡੇ ਫਿਊਚਰ ਦੇ ਵਿੱਚ ਅੱਗੇ ਤੁਹਾਨੂੰ ਕੀ ਪਲਾਨ ਕਰਨਾ ਚਾਹੀਦਾ ਹੈ। ਅਸੀਂ ਤੁਹਾਨੂੰ ਤਾਂ ਹੀ ਗਾਈਡ ਕਰਾਂਗੇ ਜਦੋਂ ਤੁਸੀਂ ਸਾਡੇ ਕੋਲ ਪ੍ਰੋਫਾਈਲ ਲੈ ਕੇ ਆਓਗੇ। ਹਰ ਤਰ੍ਹਾਂ ਦਾ ਪ੍ਰੋਫਾਈਲ UK ਦੇ ਵਿੱਚ ਅਸੀਂ ਡੀਲ ਕਰ ਰਹੇ ਹਾਂ, ਚਾਹੇ without IELTS ਹੈ, ਵਿਦ ਆਈਲੈਟਸ ਹੈ, ਚਾਹੇ ਲੰਬਾ ਗੈਪ ਪੈ ਗਿਆ, ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦਾ ਹੈ, ਆਪਣੇ ਜਿਹੜੇ ਬੱਚੇ ਆ ਚਾਈਲਡ ਨੂੰ ਨਾਲ ਲੈ ਕੇ ਜਾਣਾ ਚਾਹੁੰਦਾ ਹੈ, ਟੂਰਿਸਟ visa ਤੇ ਜਾਣਾ ਚਾਹੁੰਦਾ ਹੈ, ਈਵਨ ਕਿ ਜਿਹੜੀਆਂ ਨਰਸਿਸ ਨੇ ਉਹਨਾਂ ਦੇ ਲਈ ਵੀ ਸਾਡੇ ਕੋਲ ਆਪਸ਼ਨ ਨੇ, ਜਿਹਨੇ UKVI course ਕੀਤੇ ਨੇ, australia ਦਾ ਜਿਹੜਾ ਆਈਲੈਟਸ ਕੋਰਸ ਹੁੰਦਾ ਹੈ, ਉਹਦੇ ਲਈ ਵੀ ਸਾਡੇ ਕੋਲ ਯੂਨੀਵਰਸਿਟੀਜ਼ ਅਵੇਲੇਬਲ ਨੇ। ਜਦੋਂ ਤੁਸੀਂ ਸਾਡੇ ਕੋਲ ਆਓਗੇ, ਪ੍ਰੋਫਾਈਲ ਦੀ ਅਸੈਸਮੈਂਟ ਲਵੋਗੇ, ਤਾਂ ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਤੁਹਾਡੇ ਲਈ ਕਿਹੜੀ ਡਾਇਰੈਕਸ਼ਨ ਹੈ, ਕਿਹੜੀ ਲੋਕੇਸ਼ਨ ਹੈ ਜਿਹੜੀ ਕਿ ਤੁਹਾਡੇ ਲਈ ਸੂਟੇਬਲ ਹੈ।